ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਟੈਕਸੀ ਤੇ ਕੈਬ ਚਾਲਕਾਂ ਨੇ ਮੋਰਚਾ ਖੋਲ੍ਹ ਦਿੱਤਾ ਹੈ, ਕਿਉਂਕਿ ਟੈਕਸੀ ਤੇ ਕੈਬ ਸੇਵਾ ਦੇ ਰਹੀਆਂ ਇੰਟੀਗ੍ਰੇਟਰ ਕੰਪਨੀਆਂ ਦੇ ਖਿਲਾਫ ਇਹ ਮੋਰਚਾ ਖੋਲ੍ਹਣਾ ਉਹਨਾਂ ਦੀ ਮਜਬੂਰੀ ਬਣ ਗਿਆ। ਉਹਨਾਂ ਦਾ ਕਹਿਣਾ ਹੈ ਕਿ ਹੁਣ ਟੈਕਸੀ ਯੂਨੀਅਨ ਤੇ ਕੈਬ ਚਾਲਕਾਂ ਨੇ ਰੇਲਵੇ ਸਟੇਸ਼ਨ ਤੇ ਬਾਈਕਾਟ ਅਭਿਆਨ ਸ਼ੁਰੂ ਕਰ ਦਿੱਤਾ ਹੈ। ਯੂਨੀਅਨ ਦੇ ਮੈਂਬਰਾਂ ਨੇ ਰੇਲਵੇ ਸਟੇਸ਼ਨ ਤੇ ਅੰਦਰ ਜਾਣ ਵਾਲੇ ਤੇ ਬਾਹਰ ਆਉਣ ਵਾਲੇ ਪੁਆਇੰਟ ਤੇ ਖੜੇ ਹੋ ਕੇ ਕਰੀਬ ਦੋ ਸੌ ਟੈਕਸੀਆਂ ਨੂੰ ਰੋਕਿਆ ਤੇ ਉਹਨਾਂ ਦੇ ਡਰਾਈਵਰਾਂ ਨੂੰ ਕੰਪਨੀ ਰੇਟ ਤੇ ਨਹੀਂ ਬਲਕਿ ਸਰਕਾਰੀ ਰੇਟ ਤੇ ਟੈਕਸੀ ਚਲਾਉਣ ਦੇ ਲਈ ਕਿਹਾ। ਇਸ ਦੌਰਾਨ ਕਈ ਟੈਕਸੀ ਚਲਾਉਣ ਵਾਲੇ ਡਰਾਈਵਰਾਂ ਤੇ ਟੈਕਸੀ ਦੇ ਵਿੱਚ ਬੈਠੀਆਂ ਸਵਾਰੀਆਂ ਦੇ ਵਿੱਚ ਨੋਕ-ਝੋਕ ਵੀ ਹੋਈ।
ਦੋ ਸਾਲਾਂ ਤੋਂ ਲੜਾਈ ਲੜ ਰਹੇ ਜੀ। ਮੈਂ ਸਟ੍ਰਾਈਕ ਤੇ ਬੈਠਾ ਸੀ, ਭੁੱਖ ਹੜਤਾਲ ਤੇ, ਦਸ ਦਿਨ ਭੁੱਖ ਹੜਤਾਲ ਤੇ ਬੈਠਾ ਜੀ। ਚ ਪ੍ਰਸ਼ਾਸਨ ਨੇ ਕਿਹਾ ਜੀ ਵਾਈਟ ਪਲੇਟ ਬਾਈਕਾਂ ਤੇ ਅਸੀਂ ਐਗਰੀਗੇਟਰ ਕੰਪਨੀਆਂ ਨੂੰ ਲਾਇਸੈਂਸ ਨਹੀਂ ਦੇਵਾਂਗੇ ਦੁਬਾਰਾ, ਜਿਹੜਾ ਚਾਰ ਫਰਵਰੀ ਚਾਰ ਨਵੰਬਰ ਨੂੰ ਖਤਮ ਹੋ ਗਿਆ ਸੀ। ਉਹਨਾਂ ਨੇ ਦੁਬਾਰਾ ਲਾਇਸੈਂਸ ਵੀ ਦਿੱਤਾ ਜੀ ਓਲਾ ਨੂੰ ਤੇ ਰੈਪਿਡ ਤੋਂ ਇਨਡਰਾਈਵਰ ਨੂੰ ਵੀ ਲਾਇਸੈਂਸ ਦਿੱਤਾ, ਜਿਹੜਾ ਸਭ ਤੋਂ ਵੱਡਾ ਘਾਟ ਕਰ ਰਹੀ ਹੈ ਸਾਡਾ। ਤੇ ਜੀ ਉਹਨਾਂ 'ਚ ਵਾਈਟ ਪਲੇਟ ਬਾਈਕਾਂ ਜਿੰਨੀਆਂ ਸਾਨੂੰ ਕਿਹਾ ਸੀ, ਉੱਥੋਂ ਚਾਰ ਗੁਣਾ ਜ਼ਿਆਦਾ ਅਟੈਚ ਹੋ ਗਈਆਂ ਨੇ। ਵਾਈਟ ਪਲੇਟ ਗੱਡੀਆਂ ਅਟੈਚ ਹੋ ਗਈਆਂ ਨੇ। ਵਾਈਟ ਪਲੇਟ ਗੱਡੀਆਂ ਟ੍ਰਿਬਿਊਨ ਚੌਂਕ ਤੋਂ ਜਿਵੇਂ ਚੱਲ ਰਹੀਆਂ ਸੀ, ਉਸ ਤੋਂ ਚਾਰ ਗੁਣਾ ਜ਼ਿਆਦਾ ਹੋਰ ਚੱਲ ਰਹੀਆਂ ਨੇ। ਇੱਥੋਂ ਤੱਕ ਕਿ ਵਾਈਟ ਪਲੇਟ ਵਾਲਿਆਂ ਦੀ ਯੂਨੀਅਨ ਬਣ ਗਈ ਹੈ ਤੇ ਵਾਈਟ ਯੂਨੀਅਨ ਵਾਲਿਆਂ ਦੇ ਵਾਈਟ ਪਲੇਟ ਵਾਲਿਆਂ ਦੇ ਪ੍ਰਧਾਨ ਬਣ ਗਏ ਜੀ। ਉਹ ਅੰਬਾਲੇ ਵੀ ਸਾਨੂੰ ਸਵਾਰੀ ਨਹੀਂ ਚੱਕਣ ਦੇ ਰਹੇ, ਉਹ ਕਰਨਾਲ ਬਾਈਪਾਸ ਤੋਂ ਵੀ ਨਹੀਂ ਚੱਕਣ ਦੇ ਰਹੇ, ਸਾਨੂੰ ਟ੍ਰਿਬਿਊਨ ਤੋਂ ਵੀ ਚੱਕਣ ਦੇ ਰਹੇ। ਅਸੀਂ ਤਰਤਾਲੀ ਸਤਾਰਾਂ ਸਾਰੇ ਜਗ੍ਹਾ ਤੇ ਉਹਨਾਂ ਨੇ ਪ੍ਰਧਾਨ ਬਣਾ ਲਏ ਆਪਦੇ ਚਿੱਟੀ ਪਲੇਟਾਂ ਦੇ। ਔਰ ਬਾਈਕ ਵਾਲੇ ਸਾਨੂੰ ਕਹਿ ਰਹੇ ਆ, ਸਾਡੇ ਭਰਾ ਵੀ ਟੈਕਸੀ ਦਾ ਚਲਾਨ ਨਾ ਕਟਾ, ਤੁਸੀਂ ਸਾਡੇ ਚਲਾਨ ਨਾ ਕਟਾਓ। ਤੁਸੀਂ ਦੱਸੋ ਜੀ, ਵਾਈਟ ਪਲੇਟ ਦੇ ਚਲਾਨ ਕਿਉਂ ਹੋ ਰਿਹਾ, ਬਾਈਕਾਂ ਦੇ ਚਲਾਨ ਕਿਉਂ ਹੋ ਰਿਹਾ? ਕਿਉਂਕਿ ਉਹ ਪੀਲੀ ਪਲੇਟ ਨਹੀਂ ਹੈ, ਨਿੱਜੀ ਵਾਹਨ ਚਲਾ ਰਹੇ ਆ ਉਹ। ਤੇ ਕੰਪਨੀਆਂ ਦੇ ਖਿਲਾਫ ਅਸੀਂ ਕੰਪਨੀਆਂ ਦੇ ਖਿਲਾਫ ਹੀ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜਾ ਚਲਾਨ ਹੁੰਦਾ, ਉਹ ਕੰਪਨੀਆਂ ਦੇ ਖਿਲਾਫ ਹੀ ਹੁੰਦਾ। ਤੇ ਜੇ ਬਾਈਕ ਵਾਲਿਆਂ ਦਾ ਕਿਸੇ ਦਾ ਚਲਾਨ ਹੁੰਦਾ ਤਾਂ ਉਹ ਕੰਪਨੀ ਨੂੰ ਕਹਿਣ ਵੀ ਤੁਸੀਂ ਸਾਡੀ ਪੀਲੀ ਪਲੇਟ ਕਿਉਂ ਤੁਸੀਂ ਚਲਵਾ ਕਰਵਾ ਕੇ ਨਹੀਂ ਦੇ ਰਹੇ, ਤੇ ਪ੍ਰਸ਼ਾਸਨ ਕਿਉਂ ਨਹੀਂ ਕਰ ਰਿਹਾ? ਅਸੀਂ ਅਵੈਧ ਧੰਦੇ ਬਿਲਕੁਲ ਨਹੀਂ ਚੱਲਣ ਦੇਵਾਂਗੇ ਜੀ। ਦੂਜੀ ਗੱਲ, ਓਲਾ, ਉਬਰ, ਇਨਡਰਾਈਵਰ ਤੇ ਰੈਪਿਡੋ, ਸਾਡਾ ਰੇਟ ਜੀ ਪਿਛਲੇ ਦੋ ਸਾਲਾਂ 'ਚ ਸਾਡਾ ਰੇਟ ਹੁਣ ਫੇਰ ਘਟਾਤਾ। ਸਟ੍ਰਾਈਕ ਤੋਂ ਬਾਅਦ ਵਧਾਉਣਾ ਸੀਗਾ। ਅਸੀਂ ਸਟ੍ਰਾਈਕ ਇਸ ਕਰਕੇ ਕੀਤੀ ਸਾਡਾ ਰੇਟ ਵਧੇ, ਪੱਚੀ ਰੁਪਏ ਰੇਟ ਕਰੋ। ਤੇ ਉਹਨਾਂ ਨੇ ਕਹਿਤਾ ਜੀ ਪੱਚੀ ਕਰਾਂਗੇ। ਪ੍ਰਸ਼ਾਸਨ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਬਾਕੀ ਕੰਪਨੀ ਨੂੰ ਇੱਕ ਲੈਟਰ ਦੇ ਦਿਓ, ਜਿਹਦੇ ਕਰਕੇ ਸਾਰਿਆਂ ਦਾ ਇੱਕੋ ਰੇਟ ਹੋ ਜੇ ਤੇ ਇਹਨਾਂ ਦਾ ਘਾਣ ਨਾ ਹੋਵੇ। ਹੁਣ ਨਵੀਂ ਕੰਪਨੀ ਕੋਈ ਹੋਰ ਆ ਜਾਂਦੀ ਹੈ ਜੀ, ਰੋਜ਼ ਨਵੀਂ ਇਲੀਗਲ ਲੀਗਲ ਕੰਪਨੀਆਂ ਲਾਂਚ ਹੋ ਰਹੀਆਂ ਨੇ। ਉਹ ਕੀ ਕਰਦੀਆਂ, ਕਸਟਮਰ ਨੂੰ ਆਪਣਾ ਬੈਨੀਫਿਟ ਦੇਣ ਲਈ ਸਾਡਾ ਰੇਟ ਹੋਰ ਘਟਾ ਦਿੰਦੀਆਂ। ਜੇ ਦਸ ਰੁਪਏ ਕੋਈ ਚਲਾ ਰਿਹਾ ਤਾਂ ਉਹ ਅੱਠ ਰੁਪਏ ਰੇਟ ਦੇਣ ਲੱਗ ਜਾਂਦੀ ਹੈ, ਤੇ ਕਸਟਮਰ ਦਾ ਬੈਨੀਫਿਟ ਦੇਖੂਗਾ ਆਪਦਾ, ਉਹ ਉਹ ਬੁੱਕ ਕਰਨ ਲੱਗ ਜਾਂਦਾ ਜੀ, ਸਾਡੇ ਕੋਲ ਰਾਈਡ ਪੈਣ ਘੱਟ ਜਾਂਦੀ ਹੈ ਤੇ ਸਾਡਾ ਨੁਕਸਾਨ ਹੋ ਰਿਹਾ। ਅਸੀਂ ਪੱਚੀ ਰੁਪਏ ਮੰਗ ਰਹੇ ਹਾਂ ਜੀ। ਚੌਂਤੀ ਰੁਪਏ ਚੰਡੀਗੜ੍ਹ ਪ੍ਰਸ਼ਾਸਨ ਦਾ ਰੇਟ ਹੈ ਏਸੀ ਟੈਕਸੀ ਦਾ, ਪੱਚੀ ਰੁਪਏ ਹੈਗਾ ਨੋਨ ਏਸੀ ਦਾ। ਅਸੀਂ ਵਿਦ ਏਸੀ ਪੱਚੀ ਰੁਪਏ ਚੱਲਾਂਗੇ ਜੀ, ਵੀਹ ਰੁਪਏ ਨੋਨ ਏਸੀ ਚੱਲਾਂਗੇ। ਪਹਿਲੇ ਚਾਰ ਕਿਲੋਮੀਟਰ ਤੇ ਅਸੀਂ ਸੌ ਰੁਪਏ ਲਵਾਂਗੇ। ਅਸੀਂ ਨਾ ਚਾਲੀ ਵਾਲੀ, ਨਾ ਸੱਠ ਵਾਲੀ, ਨਾ ਸੱਤਰ ਵਾਲੀ, ਨਾ ਅੱਸੀ ਵਾਲੀ ਰਾਈਡ ਨਹੀਂ ਚੱਕਾਂਗੇ। ਜਿਹੜਾ ਕੈਬ 'ਚ ਬੈਠੂਗਾ ਜੀ, ਸੌ ਰੁਪਏ ਦਊਗਾ ਤਾਂ ਬੈਠੂਗਾ, ਕਿਉਂਕਿ ਸਾਡੀ ਲਗਜ਼ਰੀ ਕੈਬ ਦੇ ਵਿੱਚ ਆਉਂਦੀ ਹੈ। ਕਿਉਂਕਿ ਜਿਹੜੀਆਂ ਸਾਨੂੰ ਹੁਣ ਰਾਈਡਾਂ ਪੈ ਰਹੀਆਂ ਜੀ, ਉਹ ਰਿਕਸ਼ੇ ਵਾਲੀਆਂ ਪੈ ਰਹੀਆਂ। ਰਿਕਸ਼ੇ ਵਾਲਾ ਜੀ ਐਲਾਂਟੇ ਮਾਲ ਤੋਂ ਵੀ ਅਸੀਂ ਸਟਾਰਟ ਕਰਤਾ ਇਹ ਕੰਮ। ਐਲਾਂਟੇ ਮਾਲ ਤੋਂ ਰੇਲਵੇ ਸਟੇਸ਼ਨ ਤੇ ਡੇਢ ਸੌ ਰੁਪਏ ਮੰਗਦਾ ਜੀ ਆਟੋ ਵਾਲਾ ਵੀ ਤੇ ਰਿਕਸ਼ੇ ਵਾਲਾ ਵੀ। ਸਾਨੂੰ ਚਾਲੀ ਰੁਪਏ ਦੀ ਰਾਈਡ ਆ ਰਹੀ ਹੈ ਜੀ, ਚਾਲੀ ਚੋਂ ਚਾਲੀ ਪਰਸੈਂਟ ਕਮਿਸ਼ਨ ਕੱਟ ਜਾਣਾ ਜੀ।
ਅਠਾਰਾਂ ਪਰਸੈਂਟ ਜੀ ਐਸ ਟੀ ਕੱਟ ਜਾਂਦੇ ਜੀ, ਦਸ ਪਰਸੈਂਟ ਸਰਵਿਸ ਟੈਕਸ ਜਾਂਦਾ, ਸਾਡੇ ਪੱਲੇ ਕੀ ਰਹਿ ਗਿਆ ਜੀ? ਇਹ ਤਾਂ ਪੈਟਰੋਲ ਦਾ ਖਰਚਾ ਵੀ ਨਹੀਂ ਪੂਰਿਆ। ਜਿਹੜਾ ਸਾਡਾ ਹੁਣ ਇਸ ਟਾਈਮ ਰੇਟ ਹੈ ਨਾ, ਜਿਹੜਾ ਕੰਪਨੀਆਂ ਸਾਨੂੰ ਦਸ ਰੁਪਏ ਦੇ ਰਹੀ ਹੈ, ਜੇ ਅਸੀਂ ਏਸੀ ਚਲਾ ਕੇ ਉਹ ਗੱਡੀਆਂ ਚਲਾਈਏ ਤੇ ਜੇ ਕੋਈ ਘਰੇ ਨਿੱਜੀ ਵਾਹਨ ਵੀ ਰੱਖੀ ਬੈਠਾ ਨਾ ਜੀ, ਉਸ ਰੇਟ ਤੇ ਵੀ ਨਹੀਂ ਚੱਲ ਸਕਦਾ ਅਗਲਾ, ਤੇ ਅਸੀਂ ਕਿਵੇਂ ਚਲਾ ਲਈਏ ਜੀ? ਸਾਡੇ ਬੱਚੇ ਭੁੱਖ ਮਰਨ ਦੇ ਕਗਾਰ ਤੇ ਜੀ। ਨੱਬੇ ਨੱਬੇ ਪਰਸੈਂਟ ਸਾਡੀਆਂ ਗੱਡੀਆਂ ਲੋਨ ਤੇ ਨੇ, ਜਿਹੜੀਆਂ ਦੀ ਕਿਸ਼ਤਾਂ ਅਸੀਂ ਪੂਰੀਆਂ ਨਹੀਂ ਕਰ ਪਾ ਰਹੇ। ਜੇ ਪ੍ਰਸ਼ਾਸਨ ਨੂੰ ਕਹਿੰਦੇ ਆ ਤੇ ਪ੍ਰਸ਼ਾਸਨ ਕਹਿੰਦਾ ਤੁਸੀਂ ਕੰਪਨੀਆਂ ਦੇ ਖਿਲਾਫ ਤੁਸੀਂ ਐਗਰੀਮੈਂਟ ਕੀਤਾ, ਤੁਸੀਂ ਉਹਨਾਂ ਨਾਲ ਗੱਲ ਕਰੋ, ਤੇ ਲਾਇਸੈਂਸ ਤਾਂ ਤੁਸੀਂ ਦਿੱਤਾ। ਹੁਣ ਜਦੋਂ ਸਾਨੂੰ ਤੁਸੀਂ ਕਿਹਾ ਸੀ ਵੀ ਅਸੀਂ ਲਾਇਸੈਂਸ ਦੇ ਦੇਵਾਂਗੇ, ਹੁਣ ਤੁਸੀਂ ਲਾਇਸੈਂਸ ਦੇਤਾ ਤੇ ਉਹਨਾਂ ਨੂੰ ਰੇਟ ਤਾਂ ਸੈੱਟ ਕਰਾਓ। ਜਦੋਂ ਜਦੋਂ ਕਰਨਾਟਕ ਸਰਕਾਰ ਨੇ ਜ਼ੀਰੋ ਤੋਂ ਚਾਰ ਕਿਲੋਮੀਟਰ ਦੇ ਉੱਥੇ ਰੇਟ ਸੈੱਟ ਕਰਤਾ ਸਾਰੀ ਕੰਪਨੀਆਂ ਦੇ ਵਿੱਚ, ਸਾਰੀਆਂ ਐਪਾਂ ਦੇ ਵਿੱਚ, ਤੇ ਇੱਥੇ ਕਿਉਂ ਨਹੀਂ ਸੈੱਟ ਹੋ ਰਿਹਾ ਜੀ? ਦਿੱਲੀ ਸਰਕਾਰ ਨੇ ਵੀ ਵੀਹ ਰੁਪਏ ਏਸੀ ਟੈਕਸੀ ਦਾ ਰੇਟ ਤੈਅ ਕਰਤਾ ਜੀ, ਦੋ ਦਿਨ ਪਹਿਲਾਂ ਦਾ ਨੋਟੀਫਿਕੇਸ਼ਨ ਆਇਆ ਜੀ। ਪੂਨੇ ਦੇ ਵਿੱਚ ਜਿਹੜਾ ਐਗਰੀਗੇਟਰ ਲਾਅ ਹੈ ਜੀ, ਜਿਹਦੇ ਦੇ ਅਧੀਨ ਇਹਨਾਂ ਨੇ ਲਾਇਸੈਂਸ ਦਿੱਤਾ, ਉਹਦੇ ਵਿੱਚ ਲਿਖਿਆ ਹੈ ਕਿ ਡਰਾਈਵਰ ਦਾ ਪੰਜ ਲੱਖ ਦਾ ਮੈਡੀਕਲ ਇੰਸ਼ੋਰੈਂਸ ਤੇ ਦਸ ਲੱਖ ਦਾ ਟਰਮ ਇੰਸ਼ੋਰੈਂਸ ਹੋਣਾ ਚਾਹੀਦਾ ਹੈ। ਤਾਂ ਇਹ ਕੰਡੀਸ਼ਨ ਹੈ, ਜੇ ਨਹੀਂ ਹੋਊਗੀ ਤਾਂ ਉਹਦਾ ਕੋਈ ਵੀ ਉਹ ਐਗਰੀਗੇਟਰ ਲਾਇਸੈਂਸ ਇਹ ਵੈਲਿਡ ਨਹੀਂ ਹੈ। ਤੇ ਸਾਡੇ ਕਿਸੇ ਵੀ ਬੰਦੇ ਦਾ ਕੋਈ ਮੈਡੀਕਲ ਇੰਸ਼ੋਰੈਂਸ ਨਹੀਂ ਹੈ, ਸਾਡੇ ਕਿਸੇ ਵੀ ਬੰਦੇ ਦਾ ਈ ਐਸ I ਨਹੀਂ ਕੱਟਦਾ, ਪੀ ਐਫ ਨਹੀਂ ਕੱਟਦਾ। ਸਾਨੂੰ ਕਹਿੰਦੇ ਅਸੀਂ ਪਾਰਟਨਰ ਹੈ। ਸਾਡੀ ਗੱਡੀ 'ਚ ਕਿਹੜਾ ਹਿੱਸਾ ਪਾਇਆ ਜੀ? ਸਾਡੀ ਕਿਹੜੀ ਕਿਸ਼ਤ 'ਚ ਉਹ ਅੱਧਾ ਹਿੱਸਾ ਦਿੰਦੇ ਨੇ? ਸਾਡੀ ਸੀ ਐਨ ਜੀ 'ਚ ਕਿਹੜੇ ਪੈਸੇ ਦਿੰਦੇ ਨੇ? ਸਾਡੇ ਟੈਕਸ 'ਚ ਕਿਹੜਾ ਪੈਸਾ ਦਿੰਦੇ ਨੇ? ਸਾਡੇ ਕਿਸੇ ਚਲਾਨ ਹੁੰਦਾ ਉੱਥੇ ਕਿੱਥੇ ਕੀ ਦਿੰਦੇ ਆ? ਸਾਡੇ ਸ਼ਹਿਰ ਦੀ, ਸਾਡੇ ਦੇਸ਼ ਦੀ ਸਵਾਰੀ ਸਾਨੂੰ ਦੇ ਕੇ ਸਾਨੂੰ ਹੀ ਚਾਲੀ ਪਰਸੈਂਟ ਦਾ ਚੂਨਾ ਲਈ ਜਾਂਦੇ ਆ। ਦੱਸੋ ਜੀ ਕਿੱਥੇ ਜਾਈਏ? ਇਹਨਾਂ ਕੰਪਨੀਆਂ ਨੇ ਸਾਨੂੰ ਫ੍ਰੀ 'ਚ ਚਲਵਾਇਆ।
ਦੱਸ ਦਈਏ ਕਿ ਟੈਕਸੀ ਯੂਨੀਅਨ ਵੱਲੋਂ ਰੇਲਵੇ ਸਟੇਸ਼ਨ ਸਣੇ ਕਈ ਥਾਵਾਂ ਤੇ ਡਰਾਈਵਰਾਂ ਨੂੰ ਜਾਗਰੂਕ ਕਰਨ ਦੇ ਸਿਲਸਿਲੇ ਦੇ ਵਿੱਚ ਇਹ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਇੰਟੀਗ੍ਰੇਟਿਡ ਕੰਪਨੀਆਂ ਦੇ ਖਿਲਾਫ ਰੋਸ ਮੁਜ਼ਾਹਰਾ ਕਰ ਰਹੇ ਡਰਾਈਵਰਾਂ ਦਾ ਕਹਿਣਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ I S B T ਸਤਾਰਾਂ ਤੇ ਤਰਤਾਲੀ ਸਣੇ ਕਈ ਹੋਰ ਥਾਵਾਂ ਤੇ ਵੀ ਇਹ ਅਭਿਆਨ ਚਲਾਇਆ ਜਾਏਗਾ। Jagbani ਟੀਵੀ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।